ਸੁਣਦੀ ਹਾਂ, ਹਰੇਕ ਦਾ ਦੁੱਖ ਸੁਣਦੀ ਹਾਂ ਮੈਂ। ਵਿੱਚ ਐ ਹੋ ਜਾਂਦਾ ਜੇ ਚਾਰ ਲੋਕ ਆਪਾਂ ਨੂੰ ਜਾਣਨ ਲੱਗ ਜੇ ਨਾ, ਆਪਾਂ ਫੋਨ ਚੱਕਣੋਂ ਹੀ ਹਟ ਜਾਂਦੇ ਹਾਂ। ਪਰ ਕਦੇ ਕਦੇ ਵੀ ਨਾ ਭੁੱਲੋ, ਜੇ ਆਪਾਂ ਅੱਜ ਆਪਣੀ ਦੁਨੀਆ ਦੇ ਉੱਤੇ ਪਹਿਚਾਣ ਬਣੀ ਹੈ, ਚਲੋ ਕਿਸੇ ਮੇਰੀ ਤਾਂ ਮੇਰੇ ਪਸ਼ੂਆਂ ਕਰਕੇ ਬਣੀ ਹੈ, ਮੇਰੀਆਂ ਮੱਝਾਂ, ਮੇਰੀਆਂ ਰਾਣੀਆਂ ਕਰਕੇ ਬਣੀ ਹੈ, ਹਨਾ, ਵੀ ਉਹ ਪੈਰ ਨਾ ਛੱਡੋ ਕਦੇ ਵੀ। ਤੁਸੀਂ ਜਿਹੜੇ ਲੋਕ ਤੁਹਾਨੂੰ ਚਾਹਣ ਵਾਲੇ ਫੋਨ ਕਰਦੇ ਨੇ, ਮੈਥੋਂ ਸਲਾਹਾਂ ਲੈਂਦੇ ਨੇ, ਦੀਦੀ ਵੀ ਕਿਵੇਂ ਤੁਸੀਂ ਕੰਮ ਸਟਾਰਟ ਕੀਤਾ, ਸਾਨੂੰ ਇਹ ਘਾਟੇ ਵਾਲਾ ਕੰਮ ਤਾਂ ਨਹੀਂ। ਮੈਂ ਦੀਦੀ ਇਹ ਗੱਲ ਕਹਿਣੀ ਨੇ ਵੀ ਚਾਦਰ ਦੇਖ ਕੇ ਪੈਰ ਪਸਾਰਿਓ। ਕਦੇ ਨਾ ਤੁਸੀਂ ਮੇਰੇ ਕਾਰੋਬਾਰ ਨੂੰ ਦੇਖ ਕੇ ਕਰੋੜ ਰੁਪਏ ਦਾ ਬਿੱਡ ਲਾ ਲਓ ਜਾਂ 25 ਲੱਖ ਦਾ, ਤੁਹਾਨੂੰ ਉੱਥੇ ਲਾਸ ਪੈ ਜੇ। ਬਾਕੀ ਤੁਸੀਂ ਮਿਹਨਤ ਆਪ ਕਰਿਓ। ਕੰਮ ਵਾਲੇ ਸਿਰ ਤੇ ਕਦੇ ਕੰਮ ਇਹ ਚੀਜ਼ ਨਾ ਛੱਡਿਓ ਵੀ ਤੁਸੀਂ ਦੋ ਬੰਦੇ ਰੱਖ ਕੇ ਕੰਮ ਕਰਤਾ। ਭਾਈ, ਪੈਸੇ ਤੁਹਾਡੀ ਜੇਬ ਚੋਂ ਲੱਗੇ ਨੇ, ਉਹ ਤੁਸੀਂ ਦੇਖਣਾ ਹੈ। ਫਿਰ ਤੁਹਾਡਾ ਕਿੱਤਾ ਕਦੇ ਵੀ ਸਕਸੈਸਫੁਲ ਨਹੀਂ ਹੋ ਸਕਦਾ। ਜੇ ਤੁਸੀਂ ਆਪ ਮਿਹਨਤ ਕਰੋਗੇ ਤਾਂ ਤੁਸੀਂ ਕਦੇ ਭੁੱਖੇ ਵੀ ਨਹੀਂ ਮਰ ਸਕਦੇ। ਤੁਹਾਨੂੰ ਬਹੁਤ ਕੁਝ ਦੇਣਗੀਆਂ ਇਹ, ਬਹੁਤ ਕੁਝ ਦੇਣਗੀਆਂ। ਕਿਉਂਕਿ ਜੇ ਆਪਾਂ ਮੰਡੀਕਰਨ ਆਪ ਕਰਦੇ ਹਾਂ, ਆਪਦੀਆਂ ਚੀਜ਼ਾਂ ਦੇ ਪ੍ਰੋਡਕਟ ਬਣਾ ਕੇ ਸੇਲ ਕਰਦੇ ਹਾਂ, ਮਿਹਨਤ ਤਾਂ ਆਊਗੀ, ਆਪਾਂ ਨੂੰ ਵੀ ਪਤਾ ਹੈ। ਜੇ ਹੁਣ ਆਪਾਂ ਉੱਠਾਂਗੇ 8 ਵਜੇ, ਆਪਾਂ ਬੰਨ੍ਹਦੇ ਹਾਂ, ਬਸ ਗੇੜਾ ਜਿਹਾ ਮਾਰਿਆ ਵੀ ਠੀਕ ਹੈ ਭਾਈ ਸਾਂਭਤੀਆਂ, ਫਿਰ ਉਹ ਉੱਥੇ ਆਪਾਂ ਸਕਸੈਸ ਨਹੀਂ ਹੋ ਸਕਦੇ, ਕਦੇ ਵੀ ਨਹੀਂ ਹੋ ਸਕਦੇ ਦੀਦੀ। ਪਰ ਜੇ ਆਪਾਂ ਆਪ ਸੰਭਾਲ ਕਰ ਰਹੇ ਹਾਂ, ਮੇਰੇ ਘਰ ਦੀ ਜ਼ਿੰਮੇਵਾਰੀ ਵੀ ਹੈ, ਮੈਂ ਬਾਹਰ ਦਾ ਵੀ ਦੇਖਣਾ ਹੈ। ਹੁਣ ਜਿਵੇਂ ਅਸੀਂ ਵੀਡੀਓ ਵੀ ਬਣਾਉਣੇ ਆ, ਅਸੀਂ ਫਾਰਮਾਂ ਦੀ ਵੀਡੀਓ ਕਿਤੇ ਬਾਹਰ ਵੀ ਬਣਾਉਣ ਜਾਂਦੇ ਆ।